ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਭੋਲਾ ਸਿੰਘ ਡੇਅਰੀ ਵਾਲੇ ਦੇ ਘਰੋਂ ਵੀਰ ਵੀਰ ਦੇ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਕਿੰਨੀ ਕੁ ਇਹਦੀ ਉਮਰ ਹੈ, ਕੀ ਮਾਂ ਦਾ ਰਿਕਾਰਡ ਸੀ, ਇਹਦੀ ਜਿਹੜੀ ਆਪਾਂ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਸੋ ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਕੱਲਾ ਕੱਲਾ ਮਿੱਤਰੋ ਥਣ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਨਾ?
ਹਾਂਜੀ ਹਾਂਜੀ ਬਾਈ।
ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਵਧੀਆ ਰਿਹਾ ਜੀ? ਠੀਕ ਹੈ। ਤੇ ਘਰੇਲੂ ਵੀਡੀਓ ਆਪਣੀ ਹੈ ਨਾ ਇਹ?
ਹਾਂਜੀ ਹਾਂਜੀ।
ਇਹ ਜੇ ਆਪਾਂ ਝੋਟੀ ਦੀ ਉਮਰ ਦੀ ਗੱਲ ਕਰੀਏ, ਕਿੰਨੀ ਕੁ ਉਮਰ ਹੋਊ ਇਹਦੀ?
ਉਮਰ ਬਾਈ ਇਹਦੀ ਢਾਈ ਸਾਲ ਤੋਂ ਘੱਟ ਘੱਟ ਹੋਊਗੀ।
ਓਕੇ।
ਹਾਂਜੀ।
ਤੇ ਮਾਂ ਦਾ ਕਿੰਨਾ ਕੁ ਦੁੱਧ ਸੀ ਜੀ?
ਮਾਂ ਦਾ ਵੀ ਸੀ ਤਾਂ ਵੱਧ, ਮੈਂ ਤੈਨੂੰ ਸੋਲਾਂ ਲੀਟਰ ਕਹਿੰਦਾ ਗਾ।
ਹੈ ਜ਼ਿਆਦੇ ਸੀ।
ਮੌੜ ਮੰਡੀ ਦੇ ਵਿੱਚ ਹੀ ਸੀ ਉਹ।
ਠੀਕ ਹੈ।
ਇੱਕ ਲੱਖ ਚਾਲੀ ਹਜ਼ਾਰ ਦੀ।
ਓਕੇ।
ਹਾਂਜੀ।
ਤੇ ਮੁੱਲ ਫਿਰ ਕੀ ਕਰਤਾ ਜੀ ਇਹਦਾ?
ਇਹਦਾ ਬਾਈ ਮੈਂ ਵੀ ਉਹ ਯੂਪੀ ਵਾਲਿਆਂ ਤੋਂ ਦੇਣੀ ਨੀ ਗੀ।
ਠੀਕ ਹੈ, ਪਾਲਣ ਵਾਲਿਆਂ ਨੂੰ ਦੇਣੀ ਆ।
ਦੇਣੀ ਆ ਪਾਲਣ ਵਾਲੇ ਨੂੰ ਦੇਣੀ ਆ, ਪਚਵੰਜਾ ਹਜ਼ਾਰ ਦੇ ਵਿੱਚ ਦੇ ਦੂੰਗਾ।
ਓਕੇ।
ਹਾਂਜੀ।
ਮੁੱਲ ਮਿੱਤਰੋ ਪਚਵੰਜਾ ਹਜ਼ਾਰ ਹੈ ਤੇ ਉਮਰ ਇਹਦੀ ਢਾਈ ਦੇ ਕਰੀਬ ਹੈ।
ਪੰਜ ਸਾਲ, ਪੰਜ ਫੁੱਟ ਤੋਂ ਉੱਤੇ ਉੱਤੇ ਕਰਦਾ।
ਤੇ ਕੱਦ ਕਾਠ ਮਿੱਤਰੋ ਫੁੱਲ ਹੈ। ਕੋਈ ਭਰਾ ਸਾਂਭਣਾ ਚਾਹੁੰਦਾ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ।
ਮੇਰੇ ਜਵਾਕ ਨੂੰ ਜਾਵੜੇ ਬਾਹਰ।
ਬੱਚੇ ਬਾਈ ਦੇ ਕਹਿੰਦਾ ਵੀ ਗਏ ਬਾਹਰ, ਤਾਂ ਕਰਕੇ ਬਾਈ ਵੇਚਦਾ। ਤੇ ਫੋਨ ਨੰਬਰ ਦੱਸ ਦਿਓ ਜੀ ਇੱਕ ਵਾਰੀ।
ਅਠਾਨਵੇਂ ਸੱਤ ਸੌ ਬਾਈ ਜ਼ੀਰੋ ਜ਼ੀਰੋ ਛੇ ਸੌ ਇਕਿਆਸੀ।
ਅਠਾਨਵੇਂ ਸੱਤ ਬਾਈ ਜ਼ੀਰੋ ਜ਼ੀਰੋ ਛੇ ਸੌ ਇਕਿਆਸੀ, ਅਠਾਨਵੇਂ ਸੱਤ ਸੌ ਬਾਈ ਜ਼ੀਰੋ ਜ਼ੀਰੋ ਛੇ ਸੌ ਇਕਿਆਸੀ ਬਾਈ ਦਾ ਫੋਨ ਨੰਬਰ ਹੈ। ਜੇਕਰ ਕੋਈ ਭਰਾ ਨੂੰ ਲੋੜ ਹੋਵੇ, ਕੁੰਡੀ ਮਿੱਤਰੋ ਝੋਟੀ ਹੈ, ਕੱਦ ਕਾਠ ਫੁੱਲ ਹੈ, ਸਿਹਤ ਪੱਖੋਂ ਮਿੱਤਰੋ ਬਹੁਤ ਸੋਹਣੀ ਹੈ ਤੇ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਹੀ ਮਿੱਤਰੋ ਰਹਿ ਜਾਣਾ। ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਕੱਲਾ ਕੱਲਾ ਮਿੱਤਰੋ ਥਣ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।